ਭਾਜੀ ਕੀ ਨਾਮ ਆਜੀ ਕਿਹੜਾ ਪਿੰਡ ਹੈ ਜੀ ਤੇ ਮੈਂ ਨਾਂ ਮੇਰਾ ਮਲਕੀਤ ਸਿੰਘ ਆ ਜੀ ਪਿੰਡ ਸੀ ਸਸਰਾਲੀ ਕਲੋਨੀ ਪੈਂਦਾ ਜੀ ਭਾਜੀ ਜਿਹੜਾ ਬੰਨ ਕੇਮ ਹੋਰ ਦਾ ਬੰਨ ਦਾ ਜਿਹਦੇ ਗੱਲ ਕਰੀਆ ਸੀ ਬੰਨ ਦਾ ਤਾਂ ਬਰੀ ਬਹੁਤ ਬੁਰਾ ਮਾਹੌਲਾ ਜਨ ਕਿ ਸਾਡੀ ਜ਼ਾਇਦ ਜ਼ਮੀਨ ਸਾਰੀ ਲੈ ਗਿਆ ਕਿਚ ਕਿਹੋ ਜਿੰਨੀ ਸੀ ਜਨ ਕਿ ਡੇਢ ਦੋ ਕਿਲੇ ਸਾਡੇ ਸੀਗੇ ਉਹ ਵੀ ਚਲੇ ਗਏ ਤੇ ਨਾ ਪ੍ਰਸ਼ਾਸਨ ਸੁਣਦਾ ਨਾ ਤੁਹਾਨੂੰ ਰੇਤਾ ਚੱਕਣ ਦਾ ਨਾ ਕੁਝ ਕਰਨ ਦਿੰਦਾ ਉਤੋਂ ਤੇ ਐਤਰੀ ਪਈ ਆ ਜਨ ਕਿ ਸਾਰਾ ਸਾਡਾ ਐਤਰੀ ਜਾ ਰਿਹਾ ਕੋਈ ਸਾਨੂੰ ਮਨਾਵ ਜਾਂ ਮਿਲਦਾ ਕੁਝ ਨਹੀਂ ਕਿਨੇ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਕੱਲ ਤੋਂ ਲੜ ਜਿਹੜਾ ਜਾਰੀ ਕੀਤਾ ਹੋਇਆ ਹੈ ਕਿ ਹੋਇਆ ਪਿੰਡ 'ਚ ਮਾਹੌਲ ਹੈ ਕਿ ਤੁਸੀਂ ਆਪਣਾ ਸਮਾਨ ਕਿਸ ਤੇ ਕਿੱਥੇ ਲੈਣਾ ਸੋ। ਗਰੇ ਸਾਰਾ ੜਮਾ ਮਹੌਲਾ ਸਾਰੀ ਦੁਨੀਆ ਡਰੀ ਪਈ ਆ ਵੀ ਪਤਾ ਨਹੀਂ ਕਿੰਨਾ ਪਾਣੀ ਤੇ ਜਾਣਾ ਨਾ ਕਿ ਸਾਨੂੰ ਕੋਈ ਪਤਾ ਨਹੀਂ ਵੀ ਪੁੱਛਣ ਨੂੰ ਚੱਕਣੇ ਦੇਣਾ ਕਿ ਨਹੀਂ ਦੇਣਾ ਜੀ। ਕਿਨੇ ਪ੍ਰਸ਼ਾਸਨ ਉੱਥੋਂ ਮੁੜ ਜਾਂਦਾ ਦੇਖ ਕੇ ਫੋਟੋਆਂ ਖਾ ਜਾ ਕੇ ਮੁੜ ਜਾਂਦੇ ਆ। ਕੋਈ ਇੱਥੇ ਸਾਡੇ ਤੱਕ ਨਹੀਂ ਆਉਂ ਪੁੱਛਦਾ ਵੀ ਕਿਸੇ ਨੂੰ ਤੁਸੀਂ ਕਿਤਰਾ ਰਹਿ ਰਹੇ ਹੋ ਕਿਤਰਾ ਨਹੀਂ ਰਹਿ ਰਹੇ। ਕਿਸੇ ਨੇ ਵੀ ਸਾਨੂੰ ਪੁੱਛਿਆ ਕੀ? ਸਮਾਨ ਕਿਸ ਤਰੀਕੇ ਨਾਲ ਹੁਣ ਤੁਸੀਂ ਸਮਿਟਾਓ ਕੱਲ ਰਾਤ ਤੋਂ ਹਾਂ ਜੀ ਸਮਾਨ ਉੱਥੇ ਪਿਆ ਜੀ ਆ ਕਮਰੇ ਉਹ ਕਿੱਥੇ ਜਾਈਏ ਛੱਡ ਗਈ ਚੋਰਾਂ ਦਾ 12 ਮਿੰਟ ਜੇ ਜਾਈ ਅਸੀਂ ਕਰੋ ਬਾਹਰ ਜਾਨੇ ਮੱਕੀ ਉਤਰਾ ਚੋਰੀ ਹੋਈ ਦੇ ਮਗਰ ਤੋਂ ਸਮਾਨ ਕਿੰਨੇ ਕਿੰਨੇ ਫੋਟੋ ਆਪਾਂ ਉੱਪਰ ਕਰ ਲਿਆ ਹਾਂ ਸਮਾਨ ਸਮਾਨ ਵੀਰੇ 4 ਕੁ ਫੁੱਟ ਕੀਤਾ ਸੀ 4-5 ਫੁੱਟ ਉੱਪਰ ਤੇ 4-5 ਫੁੱਟ ਕੀਤਾ ਕਿੰਨੇ ਕਿ ਪਿੰਡਾਂ ਨੂੰ ਮਾਰ ਦਊਗਾ ਜੇ ਬੰਨ ਹੁਣ ਜਿਹੜਾ ਨਾਵਾਪੁਰ ਦੇ ਪਏ ਇਹ ਦੇਖੋ ਜੀ ਜੇ ਨਾ ਪੁਰਿਆ ਜਾਂਦਾ ਤਾਂ ਕਿੰਨੇ ਕਿ ਪਿੰਡ ਜੇ ਟੁੱਟ ਗਿਆ ਤਾਂ ਇੱਕ ਕੰਮ ਸੇ ਕੰਮ ਵੀ ਇੱਧਰ ਸਾਡੇ ਮੰਗੜੀ ਬੂਤ ਘੜ ਮੱਤੇਵਾੜਾ ਜਿਹੜੇ ਇੱਧਰ ਲੁਧਿਆਣਾ ਸਾਰਾ ਡੁੱਬੂਗਾ ਇਹ ਅਸਤੀ ਜੋਤੇਵਾਲ ਤੱਕੇ ਮਾਰ ਕਰੂਗਾ ਕਰੂਗੇ ਨਹੀਂ ਆ ਰਹੀ ਉਧਰ ਮਾਰ ਕਰੂਗਾ ਇਹ ਇਧਰ ਚੂੜ ਵਾਲਾ ਪੈ ਗਿਆ ਆਪਣੇ ਜਰਾ ਬਾਦਰ ਕੇ ਪੈ ਗਿਆ ਵਗੈਰਾ ਸਾਰਿਆਂ ਨੂੰ ਪਾਣੀ ਪੜਾਇਆ ਇਹ ਕਿੰਨੇ ਲੋਕ ਰਾਤ ਤੋਂ ਇੱਕ ਪਾਜਾ ਪੀਰ ਤੋਂ ਮਾਫੀਆਂ ਮੰਗਦੇ ਪਏ ਕਿ ਬਹੁਤ ਦੁਨੀਆ ਰਹੀ ਵੀਰੇ ਮਾਫੀਆਂ ਮੰਗ ਰਹੇ ਹੁਣ ਗਿਆ ਪਤਾ ਕਿਹੜੀ ਕਰੋਪੀ ਹੋਈ ਹੈ ਕਿ ਆ ਜਾ ਕਰੋ ਆਇਆ ਜਾਨੀ ਕਿ ਬਾਨੇ ਧੁਰ ਤਗਰੇ ਪਾੜਤਾ ਸਾਰਾ ਹੀ ਬਾਨਾ ਇਸ ਇਨੇ ਟਾਈਮ ਤੋਂ ਇੱਥੇ ਰਹਿ ਰਹੇ ਹਾਂ ਪਹਿਲਾ ਕਦੇ ਇਦਾਂ ਦੀ ਮੁਸੀਬਤ ਪਹਿਲਾਂ ਦੇਖੋ 88 ਚ ਆਇਆ ਸੀ 88 ਤੋਂ ਬਾਅਦ ਚ ਜਾਨੀ ਕਿ ਦੋ ਤਿੰਨ ਵਰੀ ਆਇਆ ਪਾਣੀ ਤੇਜ਼ ਜੀ ਵੀ ਆਇਆ ਜਣਕੇ ਤੇਈ ਦੇ ਵਿੱਚ ਜਣਕੇ ਥੋੜਾ ਅੰਦਰ ਰਿਹਾ ਆਪਣੀ ਦਰਿਆ ਦੇ ਵਿੱਚ ਵਿੱਚ 88 ਵਾਲਾ ਕੰਮ ਹੋ ਗਿਆ ਹੁਣ 88 ਵਾਲਾ ਕੰਮ ਹੋ ਗਿਆ ਕਿਉਂਕਿ ਉਹ ਆਰਮੀ ਇੱਕ ਵਾਰ ਲਾਣੀ ਪੈਗੀ ਸੀ ਹਾਂਜੀ ਹਾਂਜੀ 88 ਵਾਲਾ ਕੰਮ ਹੋਇਆ ਜਦੋਂ ਵੀ ਬਹੁਤ ਪਾਣੀ ਰਿਹਾ ਜਣਕੇ ਹਾਂ ਕੀ ਮੰਗ ਕਰਦੇ ਕੋ ਪ੍ਰਸ਼ਾਸਨ ਹੁਣ ਮੰਗੇ ਹੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਵੀ ਸਾਨੂੰ ਜਣਕੇ ਕਿਤੇ ਸੁਰੱਖਿਅਤ ਜਗ੍ਹਾ ਤੇ ਲਿਆਇਆ ਜਾਵੇ ਜਾਂ ਸਾਨੂੰ ਰੱਥ ਚੱਲੋ ਰੱਥਾਂ ਦਾ ਜਦੋਂ ਮੰਡ ਮਡਲ ਇੱਕ ਦੋ ਤਾਂ ਚੱਲਦਾ ਸਾਡਾ ਆਪਣਾ ਚੱਲੂਗਾ ਚੱਲੇ ਚੱਲਦਾ ਹੀ ਹਲੇ ਤੇ ਬਾਕੀ ਸਾਨੂੰ ਸੁਰੱਖਿਅਤ ਤੇ ਜਣਕੇ ਸਕੋਰਟੀ ਜੀ ਲੈਪੀ ਜਣਾ ਜਾਣਾ ਜੀਰਾ ਪਰ ਜਿੱਤਰਾ ਮੇਰੇ ਅੰਗੇ ਇਹਨੇ ਬੰਦਾ ਕੰਮ ਕੀ ਕਰਦਾ ਸੀ ਤੁਸੀਂ ਕੰਮ ਇਹ ਮੈਂ ਦਰਜੀ ਦਾ ਕਸਾਈ ਦਾ ਕਰਦਾ ਅੱਛਾ ਹਾਂ ਜਿਆ ਆਪਣਾ ਗੁਜ਼ਾਰਾ ਕਰਦਾ ਜੀ ਅੱਖਾਂ ਤੋਂ ਨਿਗਾ ਵੀ ਘਟੇ ਇੱਕ ਇੱਕ ਬਣਵਾਈ ਆ ਇੱਕ ਅਲੇ ਬਣਾਣੀ ਇੱਕ ਅੱਖ ਤੋਂ ਮੈਂ ਦੇਖ ਕੇ ਕਰਦਾ ਜੀ ਕਮਾ ਮੋਟਾ ਜਿਹੜਾ ਕਰਦਾ ਬਸ ਉਹ ਤਾਂ ਹੁਣ ਕੰਮ ਕਰਨ ਤੋਂ ਵੀ ਰੁਕੇ ਹੋਏ ਉਹ ਤੋਂ ਵੀ ਰੁਕੇ ਆ ਜੀ ਪੰਦ ਕਾਂ ਚੋਰੇ ਆ ਜੀ ਕਮਰੇ ਚੋਰੇ ਆ ਸਾਰੇ ਠੀਕ ਹੁਣ ਮੈਨੂੰ 20 ਦਿਨ ਹੋ ਗਏ ਬੈਠੇ ਨੂੰ ਕੰਮ ਸਿਕਾਵਾ